ਲੋਕਾਂ ਨੇ ਇੱਥੇ ਮੱਥਾ ਟੇਕਣਾ ਗੁਰਦੁਆਰਾ ਸਾਹਿਬ ਬਹੁਤ ਵੱਡੀ ਸ਼ਹਾਦਤ ਹੈ ਨਾ, ਸਿਜਦਾ ਕਰਨ ਆਉਣਾ। ਨਾਲ ਦੀ ਨਾਲ ਜਿਹੜੀ ਅਵੇਅਰਨੈਸ ਸਾਡਾ ਪ੍ਰਸ਼ਾਸਨ ਲੋਕਾਂ ਨੂੰ ਦਿੰਦਾ ਹੈ, ਮੈਂ ਸਮਝਦਾ ਕਿ ਬਹੁਤ ਵਧੀਆ ਉਪਰਾਲਾ ਹੈ। ਇੱਥੇ ਬਿਮਾਰੀਆਂ ਬਾਰੇ ਵੀ ਦੱਸਿਆ, ਸ਼ੂਗਰ ਕਿਵੇਂ ਸੈੱਟ ਕਰਨੀ ਹੈ, ਤੇ ਤੁਸੀਂ ਸਾਰੇ ਸਟਾਲ ਦੇਖਦੇ ਹੋ ਨਾ, ਲੋਕਾਂ ਨੂੰ ਬਹੁਤ ਜਾਣਕਾਰੀ ਹਾਸਲ ਹੁੰਦੀ ਹੈ। ਨਾਲ ਦੀ ਨਾਲ ਅ, ਚੰਗਾ ਕੰਮ ਤਾਂ ਹੈ ਹੀ ਇਹ। ਇੱਥੇ ਲੋਕਾਂ ਨੂੰ ਅਵੇਅਰ ਨਾਲ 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 ਨਵੀਂ ਚੀਜ਼ ਵੀ ਮਿਲਦੀ ਹੈ। ਜਿ- ਜਿਵੇਂ ਆ ਸਾਡਾ ਹੁਣੀ ਅੰਬਰ ਹੀ ਮੈਂ, ਅ, ਜਿਹੜਾ ਸਟਾਰਟ ਕੀਤਾ ਹੈ ਡੀ ਸਾਹਿਬ ਨੇ, ਹੈਲਪ ਸੈਲਫ ਗਰੁੱਪ ਹੈ, ਇਹਦੇ ਨਾਲ ਜਿਹੜਾ ਫਰਕ ਲੋਕਾਂ ਨੂੰ ਇਹ ਹੋਣਾ ਹੈ ਕਿ ਜਿਹੜੀ ਸਾਡੀਆਂ ਧੀਆਂ ਭੈਣਾਂ ਨੇ ਉਹਨਾਂ ਨੂੰ ਰੋਜ਼ਗਾਰ ਵੀ ਮਿਲੂਗਾ। ਇਹਦੇ ਨਾਲ ਸਾਡੀਆਂ ਭੈਣਾਂ ਨੂੰ ਵੀ ਕੌਨਫੀਡੈਂਸ ਮਿਲੂਗਾ ਤੇ ਇਹਨਾਂ ਨੂੰ ਰੋਜ਼ਗਾਰ ਦੇ ਅ, ਮੌਕੇ ਵੀ ਜ਼ਿਆਦਾ।
ਸਾਨੂੰ ਉਮੀਦ ਹੈ ਕਿ ਲੋਕ ਜੋ ਬਾਹਰੋਂ ਆ ਰਹੇ ਨੇ, ਉਹ ਆ ਕੇ ਦੇਖਣ ਕਿ fatehgarhsahib ਵਿਖੇ ਕੀ ਕੀ ਕੰਮ ਹੋ ਰਿਹਾ, ਸੋ ਅਸੀਂ ਆਪਣਾ ਜੋ ਪੋਰਟਰੇ ਕਰ ਸਕੀਏ।
ਸਰ, ਤੁਸੀਂ ਅੱਜ ਪ੍ਰਦਰਸ਼ਨੀ ਤੇ ਆਏ ਹੋ ਤੇ ਤੁਸੀਂ ਉਰੇ ਦੇ fatehgarhsahib ਦੇ MLA ਹੋ, ਕੀ ਕਹਿਣਾ ਚਾਹੋਗੇ?
ਦੇਖੋ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਸਾਡੇ ਡੀ ਸਾਹਿਬ ਵੱਲੋਂ ਜਿਹੜੀ ਇਹ ਪ੍ਰਦਰਸ਼ਨੀ ਲਾਈ ਗਈ ਹੈ, ਇਹਦਾ ਲੋਕਾਂ ਨੇ ਇੱਥੇ ਮੱਥਾ ਟੇਕਣਾ ਗੁਰਦੁਆਰਾ ਸਾਹਿਬ ਬਹੁਤ ਵੱਡੀ ਸ਼ਹਾਦਤ ਹੈ ਨਾ, ਸਿਜਦਾ ਕਰਨ ਆਉਣਾ। ਨਾਲ ਦੀ ਨਾਲ ਜਿਹੜੀ ਅਵੇਅਰਨੈਸ ਸਾਡਾ ਪ੍ਰਸ਼ਾਸਨ ਲੋਕਾਂ ਨੂੰ ਦਿੰਦਾ ਹੈ, ਮੈਂ ਸਮਝਦਾ ਕਿ ਬਹੁਤ ਵਧੀਆ ਉਪਰਾਲਾ ਹੈ। ਇੱਥੇ ਬਿਮਾਰੀਆਂ ਬਾਰੇ ਵੀ ਦੱਸਿਆ, ਸ਼ੂਗਰ ਕਿਵੇਂ ਸੈੱਟ ਕਰਨੀ ਹੈ, ਤੇ ਤੁਸੀਂ ਸਾਰੇ ਸਟਾਲ ਦੇਖਦੇ ਹੋ ਨਾ, ਲੋਕਾਂ ਨੂੰ ਬਹੁਤ ਜਾਣਕਾਰੀ ਹਾਸਲ ਹੁੰਦੀ ਹੈ। ਨਾਲ ਦੀ ਨਾਲ ਅ, ਚੰਗਾ ਕੰਮ ਤਾਂ ਹੈ ਹੀ ਇਹ, ਵਧੀਆ ਕੰਮ ਹੈ।
ਅ, ਸਰ, ਪਹਿਲਾਂ ਵੀ ਪ- ਕਾਫੀ ਪ੍ਰਦਰਸ਼ਨੀਆਂ ਲੱਗੀਆਂ ਤੇ ਇਸ ਵਾਰ ਨਵਾਂ ਕੀ ਲੈ ਕੇ ਆਏ ਹੋ?
ਦੇਖੋ, ਅ, ਆਏ ਸਾਲ ਕੁਛ ਨਾ ਕੁਛ ਨਵਾਂ ਹੁੰਦਾ ਹੈ। ਇੱਥੇ ਲੋਕਾਂ ਨੂੰ ਅਵੇਅਰ ਨਾਲ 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 ਨਵੀਂ ਚੀਜ਼ ਵੀ ਮਿਲਦੀ ਹੈ। ਜਿ- ਜਿਵੇਂ ਆ ਸਾਡਾ ਹੁਣੀ ਅੰਬਰ ਹੀ ਮੈਂ, ਅ, ਜਿਹੜਾ ਸਟਾਰਟ ਕੀਤਾ ਹੈ ਡੀ ਸਾਹਿਬ ਨੇ, ਹੈਲਪ ਸੈਲਫ ਗਰੁੱਪ ਹੈ, ਇਹਦੇ ਨਾਲ ਜਿਹੜਾ ਫਰਕ ਲੋਕਾਂ ਨੂੰ ਇਹ ਹੋਣਾ ਹੈ ਕਿ ਜਿਹੜੀ ਸਾਡੀਆਂ ਧੀਆਂ ਭੈਣਾਂ ਨੇ ਉਹਨਾਂ ਨੂੰ ਰੋਜ਼ਗਾਰ ਵੀ ਮਿਲੂਗਾ। ਅਸੀਂ ਜਦ ਦੇਖਦੇ ਹਾਂ ਕੇਰਲਾ ਦੇ ਵਿੱਚ ਬਹੁਤ ਹਾਈ ਲੈਵਲ ਤੇ ਹੈਲਪ ਸੈਲਫ ਗਰੁੱਪ ਕਾਮਯਾਬ ਹੈ, ਸਾਡੇ ਪੰਜਾਬ 'ਚ ਕਿਉਂ ਨਹੀਂ? ਸੋ ਇਹ ਇਹ ਜਿਹੜਾ ਸਟਾਲ ਲੱਗੇ ਨੇ ਇਸ ਵਾਰ, ਨਵੇਂ ਸਟਾਲ ਨੇ, ਇਹਦੇ ਨਾਲ ਸਾਡੀਆਂ ਭੈਣਾਂ ਨੂੰ ਵੀ ਕੌਨਫੀਡੈਂਸ ਮਿਲੂਗਾ ਤੇ ਇਹਨਾਂ ਨੂੰ ਰੋਜ਼ਗਾਰ ਦੇ ਅ, ਮੌਕੇ ਵੀ ਜ਼ਿਆਦਾ ਮਿਲਣਗੇ।
ਮੈਮ, ਤੁਸੀਂ ਵੀ ਵਿੱਚ ਸਹਿਯੋਗ ਦੇ ਰਹੇ ਹੋ, ਕੀ ਕਹਿਣਾ ਚਾਹੋਗੇ?
ਅ, ਅਸੀਂ ਜੀ ਜਿੰਨੀਆਂ ਗਵਰਨਮੈਂਟ ਦੀਆਂ ਸਕੀਮਸ ਹੈ, ਕੋਸ਼ਿਸ਼ ਕੀਤੀ ਹੈ ਕਿ ਸਾਰੀਆਂ ਇੱਥੇ ਕਵਰ ਹੋਣ, ਲੋਕਾਂ ਤੱਕ ਪਹੁੰਚੇ। ਤੇ ਜੋ ਅ, ਜਿਵੇਂ MLA ਸਾਹਿਬ ਨੇ ਦੱਸਿਆ, ਹੈਲਥ ਡਿਪਾਰਟਮੈਂਟ ਦੀਆਂ ਜੋ ਪੈਂਫਲੇਟਸ ਹੈਗੇ ਨੇ, ਉਹ ਲੋਕਾਂ 'ਚ ਵੰਡੇ ਜਾ ਰਹੇ ਨੇ। ਸੈਲਫ ਹੈਲਪ ਗਰੁੱਪਸ ਵੱਲੋਂ ਵੀ ਅੱਜ ਸਟਾਲ ਲੱਗੇ ਨੇ। ਸੋ ਸਾਨੂੰ ਉਮੀਦ ਹੈ ਕਿ ਲੋਕ ਜੋ ਬਾਹਰੋਂ ਆ ਰਹੇ ਨੇ, ਉਹ ਆ ਕੇ ਦੇਖਣ ਕਿ fatehgarhsahib ਵਿਖੇ ਕੀ ਕੀ ਕੰਮ ਹੋ ਰਿਹਾ, ਸੋ ਅਸੀਂ ਆਪਣਾ ਜੋ ਪੋਰਟਰੇ ਕਰ ਸਕੀਏ ਡਿਸਟ੍ਰਿਕਟ।
ਮੈਮ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।